ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਇੱਕ ਬੜੀ ਦੁਖਦਾਈ ਘਟਨਾ ਵਾਪਰੀ ਹੈ। ਬੰਗਲਾਦੇਸ਼ ਦੇ ਏਅਰ ਫੋਰਸ ਦਾ ਇੱਕ ਜਹਾਜ਼ ਜਿਹੜਾ ਹੈ, ਉੱਥੋਂ ਦੇ ਸਕੂਲ ਤੇ ਕਾਲਜ ਦੀ ਬਿਲਡਿੰਗ ਦੇ ਉੱਤੇ ਡਿੱਗ ਗਿਆ, ਕ੍ਰੈਸ਼ ਹੋ ਗਿਆ ਤੇ ਉਹਦੇ ਨਾਲ ਪਹਿਲਾਂ 20 ਜਣਿਆਂ ਦੇ ਮਰਨ ਦੀ ਖਬਰ ਸੀ ਤੇ ਹੁਣ ਸਵੇਰੇ 27 ਜਣਿਆਂ ਦੇ ਮਰਨ ਦੀ ਖਬਰ ਹੈ ਤੇ 170 ਤੋਂ ਵੱਧ ਲੋਕ ਜਿਹੜੇ ਆ ਉਹ ਜ਼ਖਮੀ ਨੇ। ਉਹ ਬਹੁਤ ਸਾਰੇ ਉਹਨਾਂ ਦੇ ਵਿੱਚੋਂ ਬੱਚੇ ਹੈ। ਅਸੀਂ ਇਸ ਦੇ ਉੱਤੇ ਡੂੰਘਾ ਦੁੱਖ ਪ੍ਰਗਟ ਕਰਦੇ ਹਾਂ ਤੇ ਜਿਹੜੇ ਜ਼ਖਮੀ ਹੈ ਉਹਨਾਂ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਉਹਨਾਂ ਦੀ ਜਲਦੀ ਸਿਹਤਯਾਬ ਹੋਣ ਦੀ ਕਾਮਨਾ ਕਰਦੇ ਹਾਂ। ਦੂਜਾ ਦੋਸਤੋ, ਕਾਮਰੇਡ VS ਅਛੂਤਾਨੰਦਨ, ਜਿਹੜੇ ਕਿ CPIM ਦੇ ਵੱਡੇ ਆਗੂ ਸਨ। ਕਿਸੇ ਟਾਈਮ ਉਹ ਪੋਲਿਟ ਬਿਊਰੋ ਦੇ ਮੈਂਬਰ ਵੀ ਰਹੇ, ਕੇਂਦਰੀ ਕਮੇਟੀ ਦੇ ਮੈਂਬਰ ਵੀ ਰਹੇ ਤੇ ਉਹ ਜਿਹੜੇ ਹੈ ਕੇਰਲਾ ਦੇ 2006 ਤੋਂ ਲੈ ਕੇ 11 ਤੱਕ ਮੁੱਖ ਮੰਤਰੀ ਵੀ ਰਹੇ ਤੇ ਸਾਰੀ ਜ਼ਿੰਦਗੀ ਲੜਦੇ ਰਹੇ ਹੈ। ਉਹ ਇੱਕ ਆਜ਼ਾਦੀ ਘੁਲਾਟੀਏ ਵੀ ਸੀ। ਸੰਨ 47 ਤੋਂ ਪਹਿਲਾਂ ਵੀ ਉਹ ਲੋਕ ਲੜਦੇ ਰਹੇ ਹੈ। ਕਿਸਾਨਾਂ ਮਜ਼ਦੂਰਾਂ ਨੂੰ ਜਥੇਬੰਦ ਕਰਨ ਦਾ ਉਹਨਾਂ ਕੋਲ ਬਹੁਤ ਹੀ ਵੱਡਾ ਹੁਨਰ ਸੀ ਤੇ ਉਹ ਇੱਕ ਲੜਾਕੇ ਕਮਿਊਨਿਸਟ ਵਜੋਂ ਮੰਨੇ ਜਾਂਦੇ ਸੀ। ਉਹ ਉਹਨਾਂ 32 ਕਮਿਊਨਿਸਟਾਂ ਦੇ ਵਿੱਚੋਂ ਸੀ ਜਿਹੜਿਆਂ ਨੇ 1964 ਦੇ ਵਿੱਚ CPM ਨੂੰ ਬਣਾਇਆ ਸੀਗਾ। ਸੋ ਉਹ ਹੁਣ ਲਾਸਟ ਬੰਦੇ ਸੀ ਉਹਨਾਂ 32 ਚੋਂ ਜਿਹੜੇ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਗਏ ਤੇ ਉਹ ਇੱਕ ਬਹੁਤ ਵੱਡੇ ਜਨਤਕ ਲੀਡਰ ਸੀ। ਕੱਲ੍ਹ ਦਾ ਹੀ ਉੱਥੇ ਬਹੁਤ ਸਾਰੇ ਲੋਕ ਗਲੀਆਂ ਦੇ ਵਿੱਚ ਉਹਦਾ ਅਫਸੋਸ ਕਰਦੇ ਹੈ ਤੇ ਅੱਡ ਅੱਡ ਲੋਕ ਅੱਡ ਅੱਡ ਤਰੀਕੇ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹੈ ਤੇ ਅਸੀਂ ਵੀ Sangram TV ਵੱਲੋਂ ਉਹਨਾਂ ਨੂੰ, ਉਸ ਮਹਾਨ ਆਗੂ ਨੂੰ, ਮਹਾਨ ਇਨਕਲਾਬੀ ਨੂੰ ਆਪਣੇ ਵੱਲੋਂ ਇਨਕਲਾਬੀ ਸ਼ਰਧਾਂਜਲੀ ਭੇਟ ਕਰਦੇ ਹਾਂ। ਦੂਸਰਾ, ਅਗਲੀ ਗੱਲ ਦੋਸਤੋ, ਜਿਹੜਾ ਬਿਹਾਰ ਦੇ ਵਿੱਚ Special Intensive Revision of Electoral Roll ਹੋ ਰਿਹਾ ਹੈ, ਜਿਹੜੀ ਵੋਟਰ ਸੂਚੀਆਂ ਦਾ ਖਾਸ ਗਹਿਨ ਅਧਿਐਨ ਹੋ ਰਿਹਾ ਹੈ, ਉਸ ਦੇ ਵਿੱਚ ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ 10 ਜੁਲਾਈ ਨੂੰ ਇਲੈਕਸ਼ਨ ਕਮਿਸ਼ਨ ਨੂੰ ਸੁਝਾਅ ਦਿੱਤਾ ਸੀ ਵੀ ਤੁਸੀਂ ਜਿਹੜੇ ਆ ਤਿੰਨ ਕਾਰਡ ਹੈ, ਵੋਟਰ ਕਾਰਡ, ਆਧਾਰ ਕਾਰਡ ਤੇ ਰਾਸ਼ਨ ਕਾਰਡ, ਇਹਨਾਂ ਨੂੰ ਮੰਨ ਲਓ, ਸੁਝਾਅ ਦਿੱਤਾ ਸੀਗਾ। ਬਹੁਤ ਦੇਰ ਇਲੈਕਸ਼ਨ ਕਮਿਸ਼ਨ ਚੁੱਪ ਰਿਹਾ। ਕੱਲ੍ਹ ਜਿਹੜਾ ਉਹਨੇ ਐਫੀਡੈਵਿਟ ਆਪਣੇ ਮਾਨਯੋਗ ਸੁਪਰੀਮ ਕੋਰਟ 'ਚ ਦਾਇਰ ਕੀਤਾ ਹੈ, ਉਹਦੇ 'ਚ ਇਹਨਾਂ ਤਿੰਨਾਂ ਨੂੰ ਵਰਤਣ ਤੋਂ ਕਿਹਾ ਵੀ ਇਹ ਨਹੀਂ ਵਰਤੇ ਜਾ ਸਕਦੇ, ਕਿਉਂਕਿ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਸਿਟੀਜ਼ਨਸ਼ਿਪ ਦਾ ਪਤਾ ਨਹੀਂ ਲੱਗਦਾ ਤੇ ਉਹਨਾਂ ਨੇ ਅੱਡ ਅੱਡ ਦਲੀਲਾਂ ਤਿੰਨਾਂ ਦੇ ਵਿਰੁੱਧ ਦਿੱਤੀਆਂ ਨੇ। ਤੇ ਇਹ ਇਸ ਕਰਕੇ ਸੁਪਰੀਮ ਕੋਰਟ ਦਾ ਇਹ ਸੁਝਾਅ ਉਹਨਾਂ ਨੇ ਖਾਰਜ ਕਰ ਦਿੱਤਾ। ਜਿਹੜਾ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਤੁਸੀਂ ਉਹਨਾਂ ਦੀ ਜਿਹੜੀ ਨਾਗਰਿਕਤਾ ਨਹੀਂ ਦੇਖ ਸਕਦੇ, ਉਹਦੇ ਉੱਤੇ ਉਹਨਾਂ ਨੇ ਕਿਹਾ ਵੀ ਜੇ ਕੋਈ ਬੰਦੇ ਜਿਨ੍ਹਾਂ ਦੇ ਨਾਂ ਰਹਿ ਜਾਣਗੇ ਇਹਨਾਂ ਵੋਟਰ ਸੂਚੀਆਂ ਦੇ ਵਿੱਚੋਂ, ਉਹ ਅਸੀਂ ਉਹਨਾਂ ਦੀ ਨਾਗਰਿਕਤਾ ਦੇ ਉੱਤੇ ਅਸੀਂ ਕੋਈ ਅਸਰ ਨਹੀਂ ਮੰਨਾਂਗੇ। ਇਹ ਸਿਰਫ ਕਹਿਣ ਦੀ ਗੱਲ ਹੋ ਗਈ ਸੁਪਰੀਮ ਕੋਰਟ ਦੇ ਵਿੱਚ। ਪਰ ਜਿਹੜੀ ਉਹਨਾਂ ਨੇ 24 ਜੂਨ ਨੂੰ ਚਿੱਠੀ ਕੱਢੀ ਸੀ, ਉਹਦੇ ਵਿੱਚ ਲਿਖਿਆ ਸੀ ਵੀ ਜਿਨ੍ਹਾਂ ਬੰਦਿਆਂ ਦੇ ਨਾਂ ਰਹਿ ਜਾਣਗੇ, ਉਹਨਾਂ ਨੂੰ ਸ਼ੱਕੀ ਵਿਦੇਸ਼ੀ ਨਾਗਰਿਕ ਮੰਨਿਆ ਜਾਊਗਾ। ਇਹ ਹੁਣ ਚਾਹੇ ਕੁਛ ਲਿਖ ਦੇਣ ਉੱਥੇ ਸੁਪਰੀਮ ਕੋਰਟ ਦੇ ਵਿੱਚ, ਪਰ ਜਿਹੜੀਆਂ ਬੀਜੇਪੀ ਦੇ ਨਾਲ ਜੁੜੀਆਂ ਭੀੜਾਂ ਨੇ, ਜਿਹੜੀਆਂ ਘਰ ਘਰ ਜਾ ਕੇ ਦੇਖਦੀਆਂ ਨੇ, ਸੁੰਘਦੀਆਂ ਫਿਰਦੀਆਂ ਨੇ ਵੀ ਕੌਣ ਬੰਗਲਾਦੇਸ਼ੀ ਹੈ, ਕੌਣ ਰੋਹਿੰਗੀ ਹੈ ਤੇ ਕੌਣ ਕੀ ਹੈ, ਤਾਂ ਉਹ ਜਿਹੜੇ ਸ਼ੱਕੀ ਵੋਟਰ ਜਿਹੜੇ ਕੱਟੇ ਜਾਣਗੇ ਜਿਨ੍ਹਾਂ ਦੇ ਨਾਂ, ਤੇ ਉਹਨਾਂ ਨੂੰ ਉਹ ਇਸੇ ਤਰ੍ਹਾਂ ਸੁੰਘਦੀਆਂ ਫਿਰਨਗੀਆਂ, ਜਿਵੇਂ ਕਿ ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ ਬੰਗਲਾਦੇਸ਼ੀਆਂ ਦੇ ਨਾਂ ਦੇ ਉੱਤੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜਿਹੜੇ ਪੱਛਮੀ ਬੰਗਾਲ ਤੋਂ ਆ ਕੇ ਕਈ ਕਈ ਸਾਲਾਂ ਤੋਂ ਕੰਮ ਕਰ ਰਹੇ ਹੈ ਦਿੱਲੀ ਦੇ ਵਿੱਚ, ਗੁਜਰਾਤ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਅਸਾਮ ਦੇ ਵਿੱਚ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਦਿੱਤਾ ਜਾ ਰਿਹਾ ਤੇ ਕਈਆਂ ਨੂੰ ਬੰਗਲਾਦੇਸ਼ ਭੇਜਿਆ ਜਾ ਰਿਹਾ ਹੈ। ਸੋ ਇਲੈਕਸ਼ਨ ਕਮਿਸ਼ਨ ਨੇ ਇਹ ਜਿਹੜਾ ਮੁੱਦਾ ਉਠਾਇਆ ਹੈ, ਇਹ ਇਸ ਗੱਲ ਕਰਕੇ ਬਹੁਤ ਵੱਡਾ ਖਤਰਨਾਕ ਹੈ। ਤੇ ਦੇਖਦੇ ਹਾਂ ਹੁਣ 28 ਤਰੀਕ ਨੂੰ ਮਾਨਯੋਗ ਸੁਪਰੀਮ ਕੋਰਟ ਕੀ ਉਹਦੇ ਤੇ ਰੁਖ ਲੈਂਦਾ ਹੈਗਾ, ਇਹ ਦੇਖਾਂਗੇ ਆਉਣ ਵਾਲੇ ਸਮੇਂ 'ਚ। ਅਗਲੀ ਗੱਲ ਦੋਸਤੋ, ਸਾਡੇ ਦੇਸ਼ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈ ਤੇ ਜਿਹੜੇ ਰਾਜ ਸਭਾ ਦੇ ਚੇਅਰਮੈਨ ਵੀ ਹੁੰਦੇ ਆ ਵਾਈਸ ਪ੍ਰੈਜ਼ੀਡੈਂਟ ਹੋਣ ਕਰਕੇ, ਉਹ ਸ਼੍ਰੀ ਜਗਦੀਪ ਧਨਖੜ ਜੀ, ਉਹਨਾਂ ਨੇ ਕੱਲ੍ਹ ਆਪਣੀ ਸਿਹਤ ਦਾ ਬਹਾਨਾ ਲਾ ਕੇ ਅਸਤੀਫਾ ਦੇ ਦਿੱਤਾ ਹੈ। ਇਹਦੇ ਤੇ ਅੱਡ ਅੱਡ ਗੱਲਾਂ ਬਹੁਤ ਸਾਰੀਆਂ ਹੋ ਰਹੀਆਂ ਨੇ ਵੀ ਉਹਦੇ ਪਤਾ ਨਹੀਂ, ਉਹ ਅੱਡ ਅੱਡ ਗੱਲਾਂ, ਅਸੀਂ ਉਹਨਾਂ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੱਥੇ ਅਸੀਂ ਇੱਕ ਇਸ ਗੱਲ ਦੇ ਉੱਤੇ ਥੋੜ੍ਹਾ ਜਿਹਾ ਕੁ ਰਾਹਤ ਮਹਿਸੂਸ ਕਰਦੇ ਹਾਂ ਕਿ ਵੀ ਉਹ ਇੱਕ ਅਜਿਹੇ ਅਹੁਦੇ ਤੇ ਬੈਠੇ ਸੀ ਜਿਸ ਅਹੁਦੇ ਦੇ ਜੋ ਕੰਮ ਕਰਨ ਵਾਲੇ ਆ ਉਹ ਕਰਦੇ ਨਹੀਂ ਸੀ, ਜਿਹੜੇ ਨਹੀਂ ਕਰਨ ਵਾਲੇ ਉਹਨਾਂ ਨੂੰ ਜ਼ਰੂਰ ਕਰਦੇ ਸੀ। ਉਹਨਾਂ ਨੇ 2022 'ਚ ਉਪ ਰਾਸ਼ਟਰਪਤੀ ਬਣਨ ਸਾਰ ਹੀ ਬਿਆਨ ਦਾਗਿਆ ਵੀ 2015 'ਚ ਜਿਹੜਾ ਸੁਪਰੀਮ ਕੋਰਟ ਨੇ ਜਿਹੜੀ ਨੈਸ਼ਨਲ ਜੁਡੀਸ਼ੀਅਲ ਅਪੁਆਇੰਟਮੈਂਟਸ ਜਿਹੜਾ ਕਮਿਸ਼ਨ ਸੀਗਾ, ਉਹਨੂੰ ਰੱਦ ਕਰਕੇ ਬਹੁਤ ਵੱਡਾ ਇਤਿਹਾਸਕ ਗਲਤੀ ਕੀਤੀ ਹੈ ਤੇ ਉਹ ਸਰਕਾਰ ਕੋਲ ਇਹਦੇ ਅਧਿਕਾਰ ਹੋਣੇ ਚਾਹੀਦੇ ਆ। ਉਹਨਾਂ ਨੂੰ ਬਾਰ-ਬਾਰ ਲੱਗਦਾ ਸੀ ਵੀ ਪਾਰਲੀਮੈਂਟ ਸੁਪਰੀਮ ਹੈ। ਉਹਨਾਂ ਦੀ ਉਸ ਬਹਿਸ ਦੇ ਵਿੱਚ ਲੋਕਾਂ ਨੇ ਜਵਾਬ ਵੀ ਦਿੱਤੇ ਸੀ ਵੀ ਸਾਡੇ ਦੇਸ਼ ਦੇ ਵਿੱਚ ਪਾਰਲੀਮੈਂਟ ਨਹੀਂ ਸੁਪਰੀਮ, ਸਾਡੇ ਦੇਸ਼ ਦੇ ਵਿੱਚ ਜਿਹੜਾ ਸੰਵਿਧਾਨ ਹੈ ਉਹ ਸੁਪਰੀਮ ਹੈ। ਸੰਵਿਧਾਨ ਦੇ ਵਿੱਚ ਹੀ ਹੈ ਵੀ ਪਾਰਲੀਮੈਂਟ ਦੇ ਬਣਾਏ ਹੋਏ ਕਾਨੂੰਨਾਂ ਦੀ ਜਿਹੜੀ ਹੈ ਸੰਵਿਧਾਨਕ ਪੱਖ ਤੋਂ ਮਾਨਯੋਗ ਸੁਪਰੀਮ ਕੋਰਟ ਉਹਨਾਂ ਦੀ ਦੇਖ ਰੇਖ ਕਰ ਸਕਦਾ ਹੈ, ਉਹਨਾਂ ਨੂੰ ਰੱਦ ਕਰ ਸਕਦਾ ਹੈ ਤੇ ਉਹਨਾਂ ਦੇ ਵਿੱਚ ਤਰਮੀਮਾਂ ਕਰ ਸਕਦਾ ਹੈ। ਸੰਵਿਧਾਨ ਦਿੰਦਾ ਹੈ ਅਧਿਕਾਰ।
ਸੋ ਇਸ ਕਰਕੇ, ਪਰ ਉਹ ਆਪਣੇ ਧੁਨ ਦੇ ਵਿੱਚ ਪੱਕੇ ਸੀ। ਉਹਨਾਂ ਨੇ ਜਿਹੜੀ 1973 ਦੀ ਬਹੁਤ ਵੱਡੀ ਇੱਕ ਜੱਜਮੈਂਟ ਹੈਗੀ ਹੈ, ਕੇਸ਼ਵ ਭਾਰਤੀ ਜੱਜਮੈਂਟ, ਉਸ ਦੇ ਵਿੱਚ ਜਿਹੜਾ ਭਾਰਤੀ ਸੰਵਿਧਾਨ ਦਾ ਜਿਹੜਾ ਮੂਲ ਆਧਾਰ ਢਾਂਚਾ ਹੈਗਾ, ਉਹਦੇ ਬਾਰੇ ਲਿਖਿਆ ਹੈ ਵੀ ਪਾਰਲੀਮੈਂਟ ਕੋਲ ਹੋਰ ਬਥੇਰੇ ਕਾਨੂੰਨ ਨੇ, ਉਹ ਜਿਵੇਂ ਮਰਜ਼ੀ ਸੰਵਿਧਾਨ ਨੂੰ ਬਦਲੀ ਜਾਵੇ, ਪਰ ਆਹ ਮੂਲ ਆਧਾਰ ਜਿਹੜਾ ਢਾਂਚਾ ਹੈ ਸਾਡਾ, ਇਹਨੂੰ ਪਾਰਲੀਮੈਂਟ ਵੀ ਨਹੀਂ ਬਦਲ ਸਕਦੀ। ਉਹ ਉਹਦੇ ਵੀ ਅਟੈਕ ਕਰਦੇ ਰਹੇ ਵੀ ਇਹ ਬਹੁਤ ਗਲਤ ਹੈ, ਇਹ ਤਾਂ ਕਿਉਂ ਨਹੀਂ ਬਦਲ ਸਕਦੀ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਜੋ ਮਰਜ਼ੀ ਕਰਨ। ਜਾਣੀ ਲੋਕਾਂ ਦੇ ਨੁਮਾਇੰਦਿਆਂ ਕੋਲ ਜੇ ਉਹ ਮੈਜੋਰਟੀ 'ਚ ਹੈ ਤਾਂ ਉਹ ਤਾਨਾਸ਼ਾਹ ਨੇ, ਕੋਈ ਜੋ ਮਰਜ਼ੀ ਕਰਨ, ਉਹਨਾਂ ਤੇ ਕੰਸਟੀਟਿਊਸ਼ਨ ਨਹੀਂ ਕੋਈ ਲਾਗੂ। ਸੋ ਇਸ ਕਿਸਮ ਦੀਆਂ ਬੇਹੂਦਾ ਗੱਲਾਂ ਉਹ ਕਰਦੇ ਰਹੇ ਹੈ ਤੇ ਪਾਰਲੀਮੈਂਟ ਦੇ ਆਪਣੇ ਰਾਜ ਸਭਾ ਦੇ ਵਿੱਚ ਵੀ ਉਹ ਜਿਹੜੇ ਵਿਰੋਧੀ ਆਗੂ ਹੈ ਉਹਨਾਂ ਨੂੰ ਬੋਲਣ ਤੋਂ ਰੋਕਦੇ ਰਹੇ ਹੈ, ਉਹਨਾਂ ਨੂੰ ਵਿਚਾਲੋਂ ਟੋਕਦੇ ਰਹੇ ਹੈ, ਬਿਨਾਂ ਬੇਲੋੜਾ ਟੋਕਦੇ ਰਹੇ ਹੈ। ਖੜਗੇ ਸਾਹਿਬ ਦੀ ਤਾਂ ਉਹਨਾਂ ਨਾਲ ਬਹੁਤ ਜ਼ਿਆਦਾ ਖੜਕ ਵੀ ਗਈ ਸੀਗੀ ਉਸ ਟਾਈਮ ਰਾਜ ਸਭਾ ਦੇ ਵਿੱਚ। ਹੋਰ ਬਹੁਤ ਸਾਰੇ ਆਗੂਆਂ ਨਾਲ ਇਸ ਤਰ੍ਹਾਂ ਗੱਲ ਹੋਈ। ਸੋ ਜਦੋਂ ਉਹ ਗਵਰਨਰ ਸੀਗੇ ਬੰਗਾਲ ਦੇ ਵਿੱਚ, ਤਾਂ ਉਹ ਇੱਕ ਵਿਰੋਧੀ ਧਿਰ ਦੇ ਨੇਤਾ ਦੀ ਤਰ੍ਹਾਂ ਵਿਚਰਦੇ ਸੀ ਉੱਥੇ। ਤੇ ਸੋ ਇਸ ਕਰਕੇ ਕਿਸੇ ਵਿਅਕਤੀ ਦੀ ਮੈਂ ਗੱਲ ਨਹੀਂ ਕਰ ਰਿਹਾ, ਪਰ ਜਾਣੀ ਧਨਖੜ ਸਾਹਿਬ ਜਿਹੜੇ ਆ ਨਾ, ਖਾਸ ਤੌਰ ਤੇ ਇਹਨਾਂ ਨੇ ਇਹ ਅਹੁਦਾ ਛੱਡਿਆ, ਅੱਗੇ ਪਤਾ ਨਹੀਂ ਕਿੱਧਰ ਨੂੰ ਜਾਂਦੇ ਆ ਤੇ ਕਿੱਡਾ ਕੁ ਹੋਰ ਜ਼ਿਆਦਾ ਨੁਕਸਾਨ ਕਰਨਗੇ, ਉਹ ਤਾਂ ਨਹੀਂ ਪਤਾ। ਪਰ ਹਾਲ ਦੀ ਘੜੀ ਅਸੀਂ ਰਾਹਤ ਮਹਿਸੂਸ ਕਰਦੇ ਹਾਂ ਵੀ ਅਜਿਹਾ ਮਾੜਾ ਬੰਦਾ ਉੱਥੋਂ ਗਿਆ ਤਾਂ ਚੰਗਾ ਹੀ ਹੋਇਆ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਕਰਨਾਟਕਾ ਦੀ ਹਾਈ ਕੋਰਟ ਨੇ ਕੱਲ੍ਹ ਉੱਥੋਂ ਦਾ ਜਿਹੜਾ ਯੂਥ ਤੇ ਸਪੋਰਟਸ ਡਿਪਾਰਟਮੈਂਟ ਹੈ, ਉਹਨਾਂ ਦੇ ਅਧਿਕਾਰੀਆਂ ਨੂੰ 2 ਲੱਖ ਦਾ ਜੁਰਮਾਨਾ ਠੋਕਿਆ। ਉਹਦਾ ਕਾਰਨ ਇਹ ਹੈ ਵੀ ਲਗਭਗ 10 ਸਾਲ ਪਹਿਲਾਂ ਇੱਕ ਪੈਰਾ ਖਿਡਾਰੀ ਜਿਹੜਾ ਹੈਗਾ, ਪੈਰਾ ਸਵਿਮਰ, ਜਿਹੜਾ ਕਿ ਤੈਰਾਕ ਹੈ, ਉਹਦੇ ਦੋਏ ਬਾਹਾਂ ਹੈ ਨਹੀਂ ਗੀਆਂ। ਉਹਨੇ ਬਹੁਤ ਵੱਡੇ ਵੱਡੇ ਦੇਸ਼ ਲੈਵਲ ਤੇ, ਵਿਦੇਸ਼ ਲੈਵਲ ਤੇ ਇਨਾਮ ਜਿੱਤੇ, ਆਪਣੀਆਂ ਪੋਜੀਸ਼ਨਾਂ ਲਈਆਂ। ਤੇ ਉਸ ਨੂੰ ਜਿਹੜਾ ਸਰਕਾਰ ਦੀ ਨੀਤੀ ਮੁਤਾਬਕ ਕੈਸ਼ ਅਵਾਰਡ ਦੇਣਾ ਸੀਗਾ, ਨਗਦ ਇਨਾਮ ਦੇਣਾ ਸੀ, ਉਹ ਉਹਦੇ ਲਈ ਦਫ਼ਤਰਾਂ ਦੇ ਚੱਕਰ ਕੱਢ ਕੱਢ ਕੇ, ਕੱਢ ਕੱਢ ਕੇ ਥੱਕ ਗਿਆ ਤੇ ਅਖੀਰ ਤੇ ਮਸਲਾ ਹਾਈ ਕੋਰਟ ਚਲਾ ਗਿਆ। ਹਾਈ ਕੋਰਟ ਨੇ ਕਿਹਾ ਵੀ ਜਦੋਂ ਕੋਈ ਬੰਦਾ ਜਿਹਦੇ ਬਾਹਾਂ ਹੈ ਨਹੀਂ, ਉਹ ਪਾਣੀ ਦੇ ਵਿੱਚ ਵੜਦਾ ਹੈਗਾ ਤੇ ਜਦੋਂ ਉਹ ਬਾਹਰ ਆਉਂਦਾ ਹੈ, ਉਸ ਦਾ ਵੈਸੇ ਹੀ ਸਵਾਗਤ ਕਰਨਾ ਚਾਹੀਦਾ ਵੀ ਉਹਦੇ ਬਾਹਾਂ ਹੈ ਨਹੀਂ, ਬਾਹਰ ਆ ਗਿਆ। ਉਹ ਇਕੱਲਾ ਬਾਹਰ ਹੀ ਨਹੀਂ ਆਉਂਦਾ, ਉਹ ਜਿੱਤਦਾ ਹੈ, ਦੂਜਿਆਂ ਨੂੰ ਹਰਾਉਂਦਾ ਹੈ। ਤੇ ਤੁਹਾਨੂੰ ਤਾਂ ਇਹ ਤੇ ਮਾਣ ਹੋਣਾ ਚਾਹੀਦਾ ਸੀ, ਉਹਦੇ ਘਰ ਜਾ ਕੇ ਦੇ ਕੇ ਆਉਣੀ ਚਾਹੀਦੀ ਸੀ ਪੈਸਾ, ਤੇ ਉਹ ਇੱਥੇ ਭਟਕਦਾ ਫਿਰਦਾ ਹੈ। 2 ਲੱਖ ਜੁਰਮਾਨਾ ਉਹਨਾਂ ਨੂੰ, ਅਧਿਕਾਰੀਆਂ ਨੂੰ ਕੀਤਾ। ਅਜਿਹੀ ਬੇਰੁਖੀ ਜਿਹੜੀ ਅਸੀਂ ਦੇਸ਼ ਦੇ ਅੱਡ-ਅੱਡ ਹਿੱਸਿਆਂ 'ਚ ਦੇਖਦੇ ਹਾਂ, ਅਸੀਂ ਇਸ ਫੈਸਲੇ ਦਾ ਬਹੁਤ ਜ਼ਿਆਦਾ ਸਵਾਗਤ ਕਰਦੇ ਹਾਂ। ਤੇ ਜਿਹੜੇ ਅਜਿਹੇ ਅਧਿਕਾਰੀ ਬੈਠੇ ਰਹਿੰਦੇ ਆ ਜਿਨ੍ਹਾਂ ਨੇ ਫੈਸਲੇ ਕਰਨੇ ਹੁੰਦੇ ਆ ਤੇ ਉਹ ਕਰਦੇ ਨਹੀਂ, ਤੇ ਉਹਨਾਂ ਨੂੰ ਸਬਕ ਚਾਹੀਦਾ, ਉਹਨਾਂ ਦੀ ਪਰਸਨਲ ਜੇਬ 'ਚੋਂ ਪੈਸੇ ਜਾਣੇ ਚਾਹੀਦੇ ਆ, ਇਹ ਜਿਹੜਾ ਜੁਰਮਾਨਾ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਲਾਸਟ ਜਿਹੜੀ ਕਰਨੀ ਹੈ, ਭਾਰਤ ਦੀ ਸਰਕਾਰ ਹੈ ਜਿਹੜੀ ਅੱਜ ਦੀ ਮੌਜੂਦਾ ਸਰਕਾਰ, 11 ਸਾਲਾਂ ਤੋਂ ਇਤਿਹਾਸ ਦੀਆਂ ਕਿਤਾਬਾਂ ਨੂੰ ਬਦਲਣ ਦੇ ਵਿੱਚ ਲੱਗੀ ਹੋਈ ਹੈ। ਇੱਕ ਵਾਰੀ ਤਾਂ ਅਮਿਤ ਸ਼ਾਹ ਨੇ ਕਿਹਾ ਸੀ, ਇਤਿਹਾਸ ਉਹ ਹੈ ਜਿਹੜਾ ਅਸੀਂ ਕਹਾਂਗੇ। ਜਾਣੀ ਜੋ ਘਟਨਾਵਾਂ ਦੇਸ਼ 'ਚ ਵਾਪਰ ਗਈਆਂ, ਉਹ ਨਹੀਂ ਇਤਿਹਾਸ, ਜਿਹੜਾ ਅਸੀਂ ਕਹਾਂਗੇ ਉਹ ਇਤਿਹਾਸ ਹੈ। ਇਤਿਹਾਸ ਤਾਂ ਸਾਡੀ ਮਰਜ਼ੀ ਦਾ। ਸੋ ਉਹਨਾਂ ਨੇ 8ਵੀਂ ਜਮਾਤ ਦੀ ਜਿਹੜੀ ਸੋਸ਼ਲ ਸਾਇੰਸ ਦੀ ਕਿਤਾਬ ਹੈ, ਉਹਨੂੰ 'ਚ ਬਹੁਤ ਸਾਰੀਆਂ ਤਬਦੀਲੀਆਂ ਕੀਤੀਆਂ ਨੇ। ਤੁਹਾਡੇ ਨਾਲ ਇੱਕ ਦਿਨ ਪਹਿਲਾਂ ਵੀ ਅਸੀਂ ਸਾਂਝੀ ਕੀਤੀ ਸੀ ਗੱਲ ਵੀ ਉਹਨਾਂ ਨੇ ਬਾਬਰ, ਅਕਬਰ ਤੇ ਜਹਾਂਗੀਰ, ਸਾਰੇ ਇਹਨਾਂ ਦਾ, ਔਰੰਗਜ਼ੇਬ, ਇਹਨਾਂ ਨੂੰ ਬਹੁਤ ਵੱਡੇ ਵਿਲਨ ਦੇ ਤੌਰ ਤੇ ਪ੍ਰਚਾਰਿਆ ਹੈਗਾ। ਉਹਨਾਂ ਦੇ ਸਮੇਂ ਦੇ ਦੌਰਾਨ ਜਿਹੜਾ ਕੋਈ ਤਰੱਕੀ ਹੋਈ ਦੇਸ਼ ਦੀ ਜਾਂ ਕੁਝ ਹੋਰ ਹੋਇਆ, ਉਹ ਪਹਿਲੂਆਂ ਨੂੰ ਬਿਲਕੁਲ ਹੀ ਛੱਡ ਦਿੱਤਾ। ਤੇ ਦੂਜੇ ਬੰਨੇ ਅੱਜ ਇੰਡੀਅਨ ਐਕਸਪ੍ਰੈਸ ਨੇ ਇਹ ਵੀ ਖਬਰ ਲਾਈ ਹੈ ਵੀ ਦੱਖਣ ਦੇ ਵਿੱਚ ਜੇ ਅੰਗਰੇਜ਼ਾਂ ਨੂੰ ਰੋਕੀ ਪਾਈ ਰੱਖਿਆ, ਰੁਕਾਵਟ ਪਾ ਕੇ ਰੱਖੀ, ਚਾਹੇ ਉਹ ਮਰਾਠੇ ਸੀ ਤੇ ਚਾਹੇ ਉਹ ਦੱਖਣ ਦੇ ਰਾਜੇ ਸੀ, ਉਹਨਾਂ ਦੇ ਵਿੱਚ ਟੀਪੂ ਸੁਲਤਾਨ, ਹੈਦਰ ਅਲੀ ਤੇ ਜਿਹੜੀਆਂ ਮੈਸੂਰ ਦੀਆਂ ਹੋਰ ਲੜਾਈਆਂ ਨੇ, ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਠੱਲ੍ਹ ਪਾ ਕੇ ਰੱਖੀ ਸਾਊਥ ਇੰਡੀਆ ਜਾਣ ਤੋਂ, ਉਹਨਾਂ ਦੀਆਂ ਬਹਾਦਰੀ ਭਰੇ ਕਾਰਨਾਮੇ ਜਿਹੜੇ ਹੈ, ਉਹ ਇਤਿਹਾਸ ਦੀ ਕਿਤਾਬ ਚੋਂ ਤਾਂ ਕੱਢੇ ਜਾ ਸਕਦੇ ਹੈ, ਨਾ ਤਾਂ ਉਹ ਇਤਿਹਾਸ ਚੋਂ ਕੱਢੇ ਜਾ ਸਕਦੇ ਹੈ ਤੇ ਨਾ ਜਿਹੜੇ ਲੋਕਾਂ ਦੇ ਨਾਲ ਉਹ ਵਾਪਰੀਆਂ ਗੱਲਾਂ, ਉਹਨਾਂ ਦੀਆਂ ਪੀੜ੍ਹੀਆਂ, ਉਹਨਾਂ ਚੋਂ ਕੱਢੇ ਜਾ ਸਕਦੇ ਹੈ। ਸ਼ਾਇਦ ਇਹਨਾਂ ਨੂੰ ਪਤਾ ਨਹੀਂ ਵੀ ਮੈਸੂਰ ਦਾ ਜਿੰਨਾ ਇਲਾਕਾ ਹੈ, ਉੱਥੋਂ ਦੇ ਜਿਹੜੇ ਮੁਜ਼ਾਰੇ ਕਿਸਮ ਦੇ ਛੋਟੇ ਕਿਸਾਨ ਸੀਗੇ, ਖੇਤੀ ਦੇ ਉੱਤੇ ਕੰਮ ਕਰਦੇ ਲੋਕ, ਉਹਨਾਂ ਲਈ ਵੱਡਾ ਕੰਮ ਉਹਨਾਂ ਨੇ ਕੀਤਾ ਸੀਗਾ। ਜਿੱਥੇ ਅੰਗਰੇਜ਼ਾਂ ਦੇ ਵਿਰੁੱਧ ਲੜਾਈ ਲੜੀ, ਆਪਣੀ ਸ਼ਹਾਦਤ ਪਾਤੀ ਟੀਪੂ ਸੁਲਤਾਨ ਨੇ, ਉੱਥੇ ਉਹਨਾਂ ਗਰੀਬ ਲੋਕਾਂ ਦੇ ਲਈ ਵੀ ਲੜੇ ਸੀਗੇ। ਉਹ ਲੋਕ ਤਾਂ ਉਹਦੇ ਜਸ ਗਾਉਂਦੇ ਆ, ਉਹਨਾਂ ਦੇ ਵਿੱਚ ਤਾਂ ਲੋਕ ਕਥਾਵਾਂ ਬਣੀਆਂ ਹੋਈਆਂ ਨੇ, ਬਹੁਤ ਸਾਰੀਆਂ ਜਿਹੜੀਆਂ ਕਵਿਤਾਵਾਂ ਬਣੀਆਂ ਹੋਈਆਂ ਨੇ ਉਹਦੀਆਂ, ਗੀਤ ਬਣੇ ਹੋਏ ਹੈ। ਉਹਨਾਂ ਨੂੰ ਤੁਸੀਂ ਲੋਕਾਂ ਦੇ ਦਿਲਾਂ ਚੋਂ ਕਿਵੇਂ ਕੱਢ ਦਿਓਗੇ? ਟੀਪੂ ਸੁਲਤਾਨ ਨੂੰ ਕਿਤਾਬ ਚੋਂ ਕੱਢ ਸਕਦੇ ਹੋ? ਜਦੋਂ ਪੁੱਛਿਆ, ਜਿਹੜਾ ਬੰਦਾ ਇਸ ਕਮੇਟੀ ਦਾ ਇੰਚਾਰਜ ਹੈ, ਚੇਅਰਮੈਨ ਹੈਗਾ, ਮਾਈਕਲ ਦਨੀਨਾ, ਉਸ ਨੂੰ ਜਦੋਂ ਪੁੱਛਿਆ, NCERT ਦਾ ਜਿਹੜੀਆਂ ਕਿਤਾਬਾਂ ਦਾ ਇਹ ਚੇਅਰਮੈਨ ਹੈ, ਉਸ ਨੂੰ ਪੁੱਛਿਆ ਵੀ ਇਹ ਤੁਸੀਂ ਕਿਉਂ, ਉਹ ਕਹਿੰਦਾ, ਨਹੀਂ ਨਹੀਂ, ਕੋਈ ਸਾਰੀਆਂ ਗੱਲਾਂ ਥੋੜ੍ਹੋ ਦੇਣੀਆਂ ਹੁੰਦੀਆਂ ਨੇ, ਕੋਈ ਛੱਡ ਦੇਣੀਆਂ ਨੇ ਕੋਈ। ਜਾਣੀ ਅਸੀਂ ਮਰਾਠਿਆਂ ਦੇ ਵਿਰੁੱਧ ਨਹੀਂ, ਮਰਾਠੇ ਬਹੁਤ ਬਹਾਦਰੀ ਨਾਲ ਲੜਦੇ ਰਹੇ ਹੈ। ਪਹਿਲਾਂ ਮੁਗਲ ਸਾਮਰਾਜ ਵਿਰੁੱਧ ਲੜੇ, ਫਿਰ ਅੰਗਰੇਜ਼ਾਂ ਦੇ ਨਾਲ ਵੀ ਲੜਦੇ ਰਹੇ ਹੈ। ਉਹਨਾਂ ਦੇ ਤਾਂ ਪੇਜ ਕਈ ਗੁਣਾ ਵਧਾ ਤੇ, ਇਹ ਬਿਲਕੁਲ ਹੀ ਕੱਢਤੇ। ਇਹ ਕਿਤੇ ਨਾ ਕਿਤੇ ਇਤਿਹਾਸ ਦੇ ਵਿੱਚ ਬੇਈਮਾਨੀ ਕੀਤੀ ਜਾ ਰਹੀ ਹੈ। ਦੂਜੀ ਗੱਲ ਵੀ ਉਹਨਾਂ ਨੂੰ ਪੁੱਛਿਆ ਵੀ ਜਿਹੜਾ ਇਹ ਪਹਿਲਾ ਪਾਰਟ ਹੈ, ਜਿਹੜਾ ਦੂਜਾ ਪਾਰਟ ਹੈ, ਉਹਦੇ 'ਚ ਟੀਪੂ ਸੁਲਤਾਨ ਜੀ ਤੇ ਹੋਰ ਪਾਏ ਜਾਣਗੇ? ਕਹਿੰਦਾ ਲੱਗਦਾ ਵੀ ਨਹੀਂ ਪਾਏ ਜਾਣਗੇ। ਜਾਣੀ ਅਸੀਂ ਸੋਚ ਰੱਖਿਆ ਵੀ ਇਹ ਜਿਹੜੇ ਮੁਸਲਮਾਨ ਰਾਜਿਆਂ ਨੇ ਕੋਈ ਚੰਗਾ ਕੀਤਾ, ਉਹ ਕੱਢ ਦੇਣੇ ਹੈ, ਜਿਨ੍ਹਾਂ ਨੇ ਮਾੜਾ ਕੀਤਾ, ਉਹਨਾਂ ਨੂੰ ਵਧਾ ਕੇ ਪੇਸ਼ ਕਰ ਦੇਣਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।